ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਗੱਲਬਾਤ ਕਰਾਂਗੇ ਬਿਜ਼ਨਸ ਦੀ, ਅੱਜ ਗੱਲਬਾਤ ਕਰਾਂਗੇ ਕਾਮਯਾਬੀ ਦੀ, ਅੱਜ ਗੱਲਬਾਤ ਕਰਾਂਗੇ ਆਪਣੇ ਮਨ ਦੀ ਤੇ ਆਪਣੀ ਸੋਚ ਪੋਜ਼ਿਟਿਵ ਤੇ ਨੈਗੇਟਿਵ ਦੀ। ਵੀਡੀਓ ਦੇ ਨਾਲ ਅੰਤ ਤੱਕ ਬਣੇ ਰਹੋ। ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਕਿਸੇ ਵੀ ਖੇਤਰ ਦੇ ਵਿੱਚ ਕਾਮਯਾਬ ਹੋਣਾ, ਚਾਹੇ ਉਹ ਰੀਅਲ ਸਟੇਟ ਦਾ, ਚਾਹੇ ਕੋਈ ਹੋਰ ਕਾਰੋਬਾਰ ਹੈ, ਉਹਦੇ 'ਚ ਤੁਹਾਡਾ ਕੀ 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 ਗੱਲਾਂ ਦੀ ਤੁਹਾਨੂੰ ਲੋੜ ਪੈਂਦੀ ਹੈ, ਇਹਦੇ ਬਾਰੇ ਤੁਹਾਡੇ ਨਾਲ ਥੋੜੀ ਜਿਹੀ ਸਾਂਝ ਪਾਉਣਾ। ਦੇਖੋ ਦੋਸਤੋ, ਕਾਮਯਾਬ ਹੋਣ ਦੇ ਲਈ ਤੁਹਾਡਾ ਪੋਜ਼ਿਟਿਵ ਸੋਚ ਹੈ ਜਿਹੜੀ, ਉਹ ਬਹੁਤ ਹੀ ਜ਼ਰੂਰੀ ਆ। ਇੱਕ ਮਨ ਦੇ ਵਿੱਚ ਨਾ ਆਪਣੇ ਜਦੋਂ ਇੱਕ ਗੱਲ ਵਸੀ ਹੁੰਦੀ ਹੈਗੀ ਕੋਈ ਕਿ ਮੈਂ ਯਾਰ ਮੈਂ ਤਾਂ ਮਰ ਗਿਆ, ਮੇਰਾ ਤਾਂ ਯਾਰ ਕੁਝ ਨਹੀਂ ਬਣਨਾ, ਮੈਂ ਕਰਜ਼ੇ 'ਚ ਡੁੱਬ ਗਿਆ, ਮੇਰਾ ਤਾਂ ਯਾਰ ਕੋਈ ਉਹ ਨਹੀਂ, ਮੈਂ ਤਾਂ ਖਤਮ ਹੋ ਗਿਆ। ਜਦੋਂ ਤੁਸੀਂ ਬਾਰ-ਬਾਰ ਇਹਨਾਂ ਗੱਲਾਂ ਦਾ ਜਾਪ ਕਰਦੇ ਹੋ, ਇਹਨਾਂ ਗੱਲਾਂ ਨੂੰ ਬਾਰ-ਬਾਰ ਤੁਸੀਂ ਇੱਕ ਤਰ੍ਹਾਂ ਦਾ ਸਿਮਰਨ ਵਾਂਗੂ ਕਰੀ ਜਾਂਦੇ ਹੋ ਨਾ, ਕਰਜ਼ਾ ਹਾਏ ਕਰਜ਼ਾ ਹਾਏ ਕਰਜ਼ਾ, ਫਿਰ ਤੁਸੀਂ ਕਰਜ਼ੇ ਦੇ ਵਿੱਚ ਹੀ ਡੁੱਬੋਗੇ। ਅਗਰ ਤੁਸੀਂ ਆਪਣੇ ਮਨ ਦੇ ਵਿੱਚ ਇੱਕ ਧਾਰਨਾ ਪੋਜ਼ਿਟਿਵ ਬਣਾਈ ਹੋਈ ਆ ਕਿ ਮੈਂ ਚੜ੍ਹਦੀ ਕਲਾ ਦੇ ਵਿੱਚ ਆ ਔਰ ਮੈਂ ਕਾਮਯਾਬ ਹੋਣਾਗਾ, ਮੈਂ ਬਿਜ਼ਨਸ ਦੇ ਵਿੱਚ 100% ਕਾਮਯਾਬ ਹੋਊਂਗਾ, ਔਰ ਤੁਹਾਨੂੰ ਕਾਮਯਾਬ ਹੋਣ ਤੋਂ ਕੋਈ ਰੋਕ ਨਹੀਂ ਸਕਦਾ। ਤੁਹਾਡੇ ਸਾਹਮਣੇ ਉਦਾਹਰਨ ਬੈਠਾ, ਡੁੱਬ ਕੇ ਬਿਲਕੁਲ ਧਰਤੀ ਤੇ ਧਰਤੀ ਤੋਂ ਨੀਵਾਂ ਜਾ ਕੇ ਦੁਬਾਰਾ ਆਪਣੇ ਆਪ ਨੂੰ ਇੱਕ ਸਿਰਫ ਆਪਣੇ ਬਾਪੂ ਜੀ ਤੋਂ ਲਈ ਹੋਈ ਦਲੀਲ ਤੇ ਆਪਣੀ ਬਣਾਈ ਹੋਈ ਦਲੀਲ ਦੇ ਨਾਲ ਦੁਬਾਰਾ ਫਿਰ ਉਸ ਮੁਕਾਮ ਤੇ ਪਹੁੰਚਿਆ ਜਿਹਦੇ ਲਵੇ ਲਾਉਣੇ ਆਉਣਾ ਵੀ ਮਤਲਬ ਸੁਪਨਾ ਸੀਗਾ। ਕਿਉਂਕਿ ਜਦੋਂ ਆਪਾਂ ਆਪਣੇ ਦਿਮਾਗ ਦੇ ਵਿੱਚ ਪੋਜ਼ਿਟਿਵ ਸੋਚ ਸੋਚਦੇ ਹਾਂ, ਫਿਰ ਤੁਹਾਨੂੰ ਪ੍ਰਮਾਤਮਾ ਉਸੇ ਤਰ੍ਹਾਂ ਦੇ ਅਨੇਕਾਂ ਰਸਤੇ ਖੋਲ ਦਿੰਦਾ। ਤੁਹਾਨੂੰ ਕਾਮਯਾਬ ਹੋਣ ਦੇ ਲਈ ਇਹ ਤੁਹਾਡਾ ਸੋਚ ਵਿਚਾਰ ਹੋਣਾ ਬਹੁਤ ਅਤੀ ਜ਼ਰੂਰੀ ਆ ਕਿ ਮੈਂ ਬਿਜ਼ਨਸ ਦੇ ਵਿੱਚ ਕਾਮਯਾਬ ਹੋਵਾਂਗਾ ਔਰ ਅਵੱਸ ਹੋਵਾਂਗਾ। ਤੇ ਮੈਂ ਚਾਹੇ ਤੁਸੀਂ ਪ੍ਰਾਪਰਟੀ ਦਾ ਬਿਜ਼ਨਸ ਚੁਣ ਲਓ, ਚਾਹੇ ਤੁਸੀਂ ਕੋਈ ਹੋਰ ਬਿਜ਼ਨਸ ਚੁਣ ਲਓ, ਤੁਸੀਂ ਇੱਕ ਤੁਹਾਨੂੰ ਇਹ ਗੱਲ ਸੋਚ ਲੈ ਕੇ ਚੱਲਣੀ ਪੈਣੀ ਆ ਕਿ ਮੈਂ ਕਾਮਯਾਬ ਹੋਵਾਂਗਾ, 100% ਹੋਵਾਂਗਾ। ਉਹਦੇ ਰਸਤੇ ਪ੍ਰਮਾਤਮਾ ਤੁਹਾਨੂੰ ਵੱਖੋ ਵੱਖਰੇ ਖੋਲੇਗਾ, ਕਿਉਂਕਿ ਤੁਹਾਡਾ ਸਬਕੌਂਸ਼ੀਅਸ ਮਾਈਂਡ ਆ ਜਿਹੜਾ, ਉਹ ਇਹ ਗੱਲ ਨੂੰ ਮੰਨ ਚੁੱਕਿਆਗਾ ਕਿ ਮੈਂ ਕਾਮਯਾਬ ਹੋਣਾ। ਹੁਣ ਦੋਸਤੋ, ਅਗਲੀ ਗੱਲ ਕਰਦੇ ਹਾਂ।
ਕਿ ਅਸੀਂ ਅਗਰ ਇੱਕ ਸੋਚ ਦੇ ਨਾਲ ਹੀ ਕਾਮਯਾਬ ਹੋਣਾਗਾ, ਫਿਰ ਸਾਨੂੰ ਪੈਸਿਆਂ ਤੋਂ ਬਿਨਾਂ ਕਿਵੇਂ ਕਾਮਯਾਬ ਹੋਵਾਂਗੇ? ਅਗਰ ਸਾਡੇ ਕੋਲ ਪੈਸੇ ਨਹੀਂ, ਕਿਉਂਕਿ ਜਿਹੜਾ ਵੀ ਕੋਈ ਵਿਅਕਤੀ ਮੈਨੂੰ ਸੁਣ ਰਿਹਾ ਹੋਊਗਾ, ਜਿਹੜੇ ਕੋਲ ਪੈਸੇ ਨੇ, ਉਹ ਤਾਂ ਚਲੋ ਕਹੂਗਾ ਕਿ ਮੈਂ ਪੈਸਿਆਂ ਨਾਲ ਕੋਈ ਚੀਜ਼ ਲੈ ਕੇ ਵੇਚ ਲੈਣਾ, ਵਪਾਰ ਕਰ ਲੈਣਾ। ਜਿਹੜਾ ਵਿਅਕਤੀ ਕਹਿੰਦਾ ਕਿ ਮੇਰੇ ਕੋਲ ਕੋਈ ਕੁਝ ਹੈ ਹੀ ਨਹੀਂ, ਮੈਂ ਇਕੱਲੀ ਸੋਚ ਨੂੰ ਲੈ ਕੇ ਕਿੱਥੇ ਜਾਊਂਗਾ? ਨਹੀਂ, ਇਹ ਗੱਲ ਨਹੀਂ। ਤੁਹਾਡੇ ਕੋਲੇ ਬਹੁਤ ਕੁਝ ਹੈ। ਤੁਹਾਨੂੰ ਜੋ ਪ੍ਰਮਾਤਮਾ ਨੇ ਦਿੱਤਾ ਹੋਇਆ ਨਾ, ਤੁਸੀਂ ਉਹਦਾ ਸ਼ੁਕਰ ਕਰਕੇ, ਤੁਹਾਡੇ ਕੋਲੇ ਜੋ ਪ੍ਰਮਾਤਮਾ ਨੇ ਤੁਹਾਨੂੰ ਦਿਮਾਗ ਦਿੱਤਾ, ਸਰੀਰ ਦਿੱਤਾ, ਦੋ ਹੱਥ ਦਿੱਤੇ ਨੇ, 10 ਉਂਗਲੀਆਂ ਦਿੱਤੀਆਂ ਨੇ, ਪੈਰ ਦਿੱਤੇ ਨੇ, ਲੱਤਾਂ ਦਿੱਤੀਆਂ ਨੇ, ਇਹਦਾ ਤੁਸੀਂ ਕੀਮਤ ਜਾਣਦੇ ਹੀ ਨਹੀਂ ਹੈਗੇ। ਤੁਸੀਂ ਕੀਮਤ ਸੋਚਦੇ ਹੋ ਗੱਡੀਆਂ, ਤੁਸੀਂ ਸੋਚਦੇ ਹੋ ਫੋਨ, ਇਹ ਵੋ, ਵੀ ਇਹ ਦਾਤਾਂ ਹੁੰਦੀਆਂ ਨੇ। ਨਹੀਂ, ਦਾਤਾਂ ਜੋ ਪ੍ਰਮਾਤਮਾ ਨੇ ਸਾਨੂੰ ਬੰਦੇ ਦੀ ਜ਼ਿੰਦਗੀ ਦੇ ਵਿੱਚ ਪਾਇਆ, ਉਹ ਬਹੁਤ ਵੱਡੀ ਦਾਤ ਹੈ। ਜੋ ਤੰਦਰੁਸਤੀ ਦਿੱਤੀ ਆ, ਉਹ ਬਹੁਤ ਵੱਡੀ ਦਾਤ ਹੈ। ਉਹ ਸਰਮਾਇਆ ਜਿਹੜਾ ਤੁਹਾਡੇ ਕੋਲੇ ਆ, ਉਹਦੇ ਆਸਰੇ ਤੁਸੀਂ 100% ਕਾਮਯਾਬ ਹੋ ਸਕਦੇ ਹੋ। ਇਹ ਪੂੰਜੀ ਜਿਹੜੀ ਹੈਗੀ ਆ ਤੁਹਾਡੇ ਕੋਲੇ, ਕਰੋੜਾਂ ਅਰਬਾਂ ਦੀ ਵੀ ਪੂੰਜੀ ਇਹਦੇ ਮੁਕਾਬਲੇ ਕੁਝ ਨਹੀਂ। ਇਹ ਅਰਬਾਂ ਰੁਪਏ ਦੀ ਪੂੰਜੀ ਪ੍ਰਮਾਤਮਾ ਨੇ ਤੁਹਾਨੂੰ ਤੰਦਰੁਸਤ ਸਰੀਰ ਦੇ ਕੇ ਤੁਹਾਡੇ 'ਚ ਪਾਈ ਆ, ਤਾਂ ਤੁਸੀਂ ਕਾਮਯਾਬ 100% ਹੋ ਸਕਦੇ ਹੋ। ਹੁਣ ਕਈ ਤੁਸੀਂ ਦੇਖੋਗੇ, ਉਹ ਮੈਂ ਇੱਕ ਦੇਖਦਾ ਹੁੰਦਾ ਵੀਰ ਸੋਹਣਾ ਮੋਹਣਾ, ਜਿਨ੍ਹਾਂ ਦੇ ਸਰੀਰ ਜੁੜੇ ਹੋਏ ਨੇ, ਧੜ ਇੱਕ ਹੈ, ਸਿਰ ਦੋ ਨੇ, ਵੱਖੋ ਵੱਖਰਾ ਮਤਲਬ ਮਨ ਹੈ, ਵੱਖੋ ਵੱਖਰਾ ਦਿਮਾਗ ਹੈ, ਉਹ ਵੀ ਆਪਣੇ ਆਪ ਨੂੰ ਕਾਮਯਾਬ ਕਰੀ ਬੈਠੇ ਨੇ। ਲੇਕਿਨ ਅਸੀਂ ਸਾਰਾ ਕੁਝ ਹੁੰਦੇ ਹੋਏ ਵੀ ਹਾਏ ਮਰ ਗਏ, ਮੇਰੇ ਕੋਲ ਤਾਂ ਕੁਝ ਵੀ ਨਹੀਂ, ਮੇਰੇ ਕੋਲ ਤਾਂ ਕੁਝ ਵੀ ਨਹੀਂ, ਮੈਂ ਤਾਂ ਮਰ ਗਿਆ, ਮੇਰੇ ਕੋਲ ਕੋਈ ਪੈਸੇ ਹੀ ਨਹੀਂ ਲਾਉਣ ਨੂੰ। ਮੈਂ ਇਸ ਤਰ੍ਹਾਂ ਦੇ ਲੋਕ ਦੇਖੇ ਨੇ, 20-20 ਕਿੱਲਿਆਂ ਦੇ ਮਾਲਕ, 10-10 ਕਿੱਲਿਆਂ ਦੇ ਮਾਲਕ 5 ਲੱਖ, 2 ਲੱਖ ਦੇ ਕਰਜ਼ੇ ਪਿੱਛੇ ਸੁਸਾਈਡ ਕਰ ਜਾਂਦੇ ਨੇ। ਯਾਰ, ਹੱਦ ਦੀ ਗੱਲ ਹੈ ਕਿ ਤੁਸੀਂ ਜੋ ਤੁਹਾਨੂੰ ਪ੍ਰਮਾਤਮਾ ਨੇ ਤੰਦਰੁਸਤੀ ਦਿੱਤੀ, ਨਾਲ ਜਾਇਦਾਦ ਵੀ ਦਿੱਤੀ, ਤੇ ਤੁਸੀਂ 5-7 ਲੱਖ ਦੇ ਕਰਜ਼ੇ ਪਿੱਛੇ ਹੀ ਮਰ ਰਹੇ ਹੋ, ਡਿਪਰੈਸ਼ਨ 'ਚ ਜਾ ਰਹੇ ਹੋ ਕਿ ਹਾਏ ਕਰਜ਼ਾ, ਹਾਏ ਕਰਜ਼ਾ। ਇਹ ਜਿਹੜੀਆਂ ਚੀਜ਼ਾਂ ਨੇ, ਇਹਦੇ ਲਈ ਅਸੀਂ ਖੁਦ ਜ਼ਿੰਮੇਵਾਰ। ਤੁਹਾਨੂੰ ਬਹੁਤ ਪੂੰਜੀਪਤੀ ਬਣਾਇਆ ਪ੍ਰਮਾਤਮਾ ਨੇ, ਉਹਦੀ ਸਹੀ ਵਰਤੋਂ ਕਰਕੇ, ਆਪਣੇ ਦਿਮਾਗ ਦੀ ਸਹੀ ਵਰਤੋਂ ਕਰਕੇ, ਆਪਦੇ ਮਨ ਦੀ ਸਹੀ ਵਰਤੋਂ ਕਰਕੇ ਤੁਸੀਂ ਕਾਮਯਾਬ ਹੋ ਸਕਦੇ ਹੋ। ਤੁਹਾਨੂੰ ਕੋਈ ਦੁਨੀਆ ਦਾ ਬੰਦਾ ਕਾਮਯਾਬ ਹੋਣ ਤੋਂ ਰੋਕ ਨਹੀਂ ਸਕਦਾ, ਪਰ ਤੁਹਾਨੂੰ ਪੋਜ਼ਿਟਿਵ ਸੋਚ ਰੱਖ ਕੇ, ਜੋ ਪ੍ਰਮਾਤਮਾ ਨੇ ਦਿੱਤਾ ਉਹਦਾ ਸ਼ੁਕਰ ਕਰਕੇ ਤੁਹਾਨੂੰ ਅੱਗੇ ਵਧਣਾ ਪਊਗਾ। ਅੱਗੇ ਅਗਰ ਤੁਸੀਂ ਇਸ ਮੇਰੀ ਸਲਾਹ ਨੂੰ ਮੰਨ ਕੇ ਆਪਣੇ ਜਿਹੜਾ ਆਪਾਂ ਅਚੇਤ ਮਨ ਕਹਿ ਦਿੰਦੇ ਆ, ਸਬਕੌਂਸ਼ੀਅਸ ਮਾਈਂਡ ਕਹਿ ਦਿੰਦੇ ਆ, ਇਹਨੂੰ ਸਟਰੋਂਗ ਕਰਕੇ ਤੁਸੀਂ ਆਪਣੇ ਉਸ ਸਬਕੌਂਸ਼ੀਅਸ ਮਾਈਂਡ ਦੇ ਵਿੱਚ ਇਹ ਗੱਲ ਬਿਠਾਓ ਕਿ ਮੈਂ ਕਾਮਯਾਬ ਹੋਵਾਂਗਾ। ਔਰ ਕੋਈ ਵੀ ਇੱਕ ਕਿੱਤਾ ਚੁਣੋ, ਕੋਈ ਵੀ ਇੱਕ ਕੰਮ ਚੁਣੋ ਤੇ ਤੁਸੀਂ ਉਹਦੇ ਵਿੱਚ ਹਰ ਹਾਲਤ ਕਾਮਯਾਬ ਹੋਵੋਗੇ। ਜਦੋਂ ਇੱਕ ਪੈਟਰੋਲ ਪੰਪ ਤੇ ਤੇਲ ਪਾਉਣ ਵਾਲਾ ਕਰਿੰਦਾ ਰਿਲਾਇੰਸ ਦਾ ਮਾਲਕ ਬਣ ਸਕਦਾ ਹੈ, ਅਗਰ ਕੋਈ ਵਿਅਕਤੀ ਰਾਕਟ ਬਣਾ ਸਕਦਾ ਹੈ, ਅਗਰ ਕੋਈ ਵਿਅਕਤੀ ਪੈਟਰੋਲ ਪੰਪਾਂ ਦਾ ਮਾਲਕ ਬਣ ਸਕਦਾ ਹੈ, ਬੂਟਾਂ ਨੂੰ ਪਾਲਿਸ਼ ਕਰਨ ਵਾਲਾ ਹਜ਼ਾਰਾਂ ਕਰੋੜ ਦਾ ਅੰਪਾਇਰ ਖੜ੍ਹਾ ਕਰ ਸਕਦਾ ਹੈ, ਅਨਪੜ੍ਹ ਵਿਅਕਤੀ ਏਡੇ ਵੱਡੇ ਵੱਡੇ ਅੰਪਾਇਰ ਖੜ੍ਹੇ ਕਰ ਦਿੰਦੇ ਨੇ ਕਿ ਕਿਸੇ ਦੇ ਸੋਚਣ ਤੋਂ ਵੀ ਪਰੇ ਦੀ ਗੱਲ ਹੁੰਦੀ ਆ। ਪਰ ਜਦੋਂ ਉਹ ਦੱਸਦੇ ਨੇ ਕਿ ਮੈਂ ਅਨਪੜ੍ਹ ਸੀ, ਮੈਂ ਇੱਕ ਅਮਰੀਕਾ ਦੇ ਆਪਣੇ ਸੰਤ ਸਿੰਘ ਸ਼ਾਇਦ ਉਹਨਾਂ ਦਾ ਨਾਮ ਹੈ, ਰੰਧਾਵਾ ਸਾਹਿਬ ਨੇ ਉਹਨਾਂ ਦੀ ਇੰਟਰਵਿਊ ਕੀਤੀ, ਸੁਣ ਰਿਹਾ ਸੀਗਾ ਕਿ ਮੈਂ ਅਨਪੜ੍ਹ ਸੀ, ਕੁਝ ਵੀ ਪੜ੍ਹਿਆ ਨਹੀਂ ਹੋਇਆ, ਲੇਕਿਨ ਅੱਜ ਇੰਨਾ ਵੱਡਾ ਮਤਲਬ ਬਿਜ਼ਨਸ ਬੰਦਾ ਕਰ ਰਿਹਾ ਕਿ ਸੋਚ ਕੇ ਹੈਰਾਨੀ ਹੁੰਦੀ ਆ। ਸੋ ਇਹ ਪਾਵਰ ਤੁਹਾਡੇ ਵਿੱਚ ਵੀ ਆ, ਹਰ ਇੱਕ ਵਿਅਕਤੀ ਦੇ ਵਿੱਚ ਆ, ਪਰ ਉਹ ਪਾਵਰ ਨੂੰ ਤੁਸੀਂ ਵਰਤਣਾ ਸਿੱਖੋ, ਪੋਜ਼ਿਟਿਵ ਹੋਵੋ ਤੇ ਤੁਹਾਡਾ ਰਸਤਾ ਪਰਮਾਤਮਾ ਆਪਣੇ ਆਪ ਖੋਲ੍ਹੇਗਾ। ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।